ਧੰਨ ਗੁਰੂ ਸਤਿ ਪਹਿਲਾ ਬਾਰੀ ਬਾਰੀ ਨਾਨਕ ਹੰਸਾਂ ਆਦਮੀ ਪਤੀ ਜਮ ਜਾਇ। ਮਹਲਾ ਪਹਿਲਾ। ਸਭ ਸੂਤ ਕਰਮ ਹੈ ਦੂਜੇ ਲਗੇ ਜਾਏ, ਜਮਨ ਮਰਨਾ ਹੁਕਮ ਹੈ ਭਾਣੇ ਆਵੇ ਜਾਏ। ਭਾਣਾ ਪੀਣਾ ਪਵਿੱਤਰ ਗੈ ਨਿਤੁ। ਹਰ ਸੇਵੈ ਪੂਰਾ ਸਤਿਗੁਰੂ ਹੋਤ ਜਾਏ ਲੈ ਜਿਨ ਪਿਛੈ ਗੁਰ ਖਾਈ ਕਤੇ, ਜਿਨ ਨਾਨਕ ਹਰ ਪੁੰਨ ਬੀਜਿਆ, ਜਨ ਨਾਨਕ ਹਰ ਪੁੰਨ ਬੀਜਿਆ, ਤੁਧ ਜੋਤ ਨ ਆਵੈ ਹਰ ਪੁੰਨ ਕੇਰੀ, ਹਰ ਪੁੰਨ ਕੇਰੀ।
ਸ਼ਲੋਕ ਮਹਲਾ ਪਹਿਲਾ। ਪਹਿਲਾ ਸੁਚਿਆ ਕੋਇ ਸੁਚੇ ਬੈਠਾ ਆਏ, ਸੁੱਚੇ ਅੱਗੇ ਰਖਿਆ ਕੋਈ ਨਾ ਭੇਟਿਓ ਜਾਏ। ਸੁੱਚਾ ਕੈ ਜਿਵਿਆ ਲੱਗਾ ਪੜਤ ਸਲੋ, ਸੋ ਹੱਥੀ ਜਾਇ ਸਟਿਆ ਕਿਸੇ ਹੋ ਲੱਗਾ ਦੋ। ਅੰਨ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤਾ ਲੂਣ ਬ੍ਰਹਮਾ ਪਾਇ ਕਿਰਤ ਕਾਮ ਪਾਪ ਪਵਿੱਤ। ਪਾਪੀ ਸੋ ਦੁਰਗਟਿਆ ਦੁਖਾ।
ਰਾਮ ਰਾਜੇ ਕੋਈ ਕਰ ਗਲ ਸੁਣਾਵੈ ਹਰ ਨਾਮ ਕੀ। ਜੋ ਲਗੈ ਗੁਰ ਸਿੱਖਾਂ ਮਨ ਮੀਠਾ, ਹਰ ਦਰਗਹਿ ਗੁਰ ਸਿੱਖ ਮੈਂ ਨਾਈਐ। ਜਿਨ ਪਿਆ ਸਤਿਗੁਰ ਡਿਠਾ, ਜਨ ਨਾਨਕ ਹਰ ਘਰ ਹੋਇਆ। ਹਰ ਵਾਰ ਮਨ ਬੁੱਢਾ ਮਨ ਬੁੱਢਾ ਮਨ ਬੁੱਢਾ।
ਸ਼ਲੋਕ ਮਹਲਾ ਪਹਿਲਾ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਐ ਫਿੱਕੇ ਫਿੱਕੇ ਸੋਏ। ਫਿੱਕਾ ਦਰਗਹਿ ਸਟੀਐ ਮੋ ਦੁੱਕਾ ਫਿੱਕੈ ਪਾਏ, ਫਿੱਕਾ ਮੂਰਖ ਆਖੀਐ ਭਾਣਾ ਲਏ ਸਜਾਏ। ਮਹਲਾ ਪਹਿਲਾ।
ਅੰਦਰੋਂ ਝੂਠੇ ਪੈਰ ਬਾਹਰ ਦੁਨੀਆ ਅੰਦਰ ਪੈਰ, ਆਠ ਸੱਤ ਦਿਵਸ ਜੇ ਨਾਵੈ ਉਤਰੇ ਨਹੀਂ ਮੈਲ। ਜਿਨ ਪਾਟੇ ਅੰਦਰ ਬਾਹਰ ਗੁਦੜ ਤੇ ਪਰੇ ਸੰਸਾਰ। ਤਿਨ ਨਿਉ ਲਗਾ ਰੱਬ ਸੇਤੀ ਦੇਖਣੇ ਵਿਚਾਰ। ਰੰਗ ਹਸੈ ਰੰਗ ਰੋਵੈ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੈ ਕੇਰੀ ਵਾਸਤੇ ਨਾ। ਦਰ ਬਾਟ ਉੱਪਰ ਖਰਚ ਮੰਗਾ ਜਪੈ ਦੇ ਕਾ ਖਾਗੇ, ਦੀਵਾਨੀ ਕੋ ਕਲਮੇ ਕਾ ਮਾ ਤੁਮਾ ਮੇਲ। ਦਰ ਲੈ ਲੇਖਾ ਪੀਰ ਛੁਟੇ ਨਾਨਕਾ ਜਿਉ ਤੇਲ। ਪੌੜੀ। ਆਪੇ ਹੀ ਕਰਨਾ ਕੀਓ ਕਲ ਆਪੇ ਕੀਤੇ ਧਾਰੀਐ। ਦੇਖੈ ਕੀਤਾ ਆਪਣਾ ਕਰ ਕੱਚੀ ਪੱਕੀ ਸਾਰੀਐ। ਜੋ ਆਇਆ ਸੋ ਚਲਸੀ ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪਰਾਣ ਹੈ ਕਿਉ ਸਾਹਿਬ ਮਨੁ ਵਿਸਾਰੀਐ। ਆਪਣ ਕੱਚੀ ਆਪਣਾ ਆਪੇ ਹੀ ਕਾਜ ਸਵਾਰੀਐ, ਕਾਜ ਸਵਾਰੀਐ।
ਪੌੜੀ। ਆਪੇ ਹੀ ਕਰਣਾ ਕਿਉ ਕਲ ਆਪੇ ਹੀ ਤੈ ਧਾਰੀਐ। ਦੇਖੇ ਕੀਤੇ ਆਪਣਾ ਅੰਦਰ ਕੱਚੀ ਪੱਕੀ ਸਾਰੀਐ। ਜੋ ਆਇਆ ਸੋ ਚਲਸੀ ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪਰਾਣ ਹੈ ਕਿਉ ਸਾਹਿਬ ਮਨੋ ਵਿਸਾਰੀਐ। ਆਪਣਾ ਥੀ ਆਪਣਾ ਆਪੇ ਹੀ ਕਾਜ ਸਵਾਰੀਐ।
ਸੂਰਿਆ ਹੱਕ ਗੈ ਮਰਨ ਮੂਨਸਾ, ਸੂਰਿਆ ਹੱਕ ਗੈ। ਜੋ ਹੋਏ ਮਰੈ, ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ। ਮਰਨ ਮੂਨਸਾ ਸੂਰਿਆ ਹੱਕ ਗੈ, ਮਰਨ ਮੂਨਸਾ ਸੂਰਿਆ ਹੱਕ ਗੈ। ਮਰਨ ਮੂਨਸਾ ਸੂਰਿਆ ਹੱਕ ਗੈ, ਮਰਨ ਮੂਨਸਾ ਸੂਰਿਆ ਹੱਕ ਗੈ। ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ, ਮਰਨ ਮੂਨਸਾ ਸੂਰਿਆ ਹੱਕ ਗੈ, ਮਰਨ ਮੂਨਸਾ ਸੂਰਿਆ ਹੱਕ ਗੈ। ਸੂਰੇ ਸੇਈ ਆਗੈ ਆਖੀਐ, ਸੂਰੇ ਸੇਈ ਆਗੈ ਆਖੀਐ, ਦਰਗਹਿ ਪਾਵੈ ਸਾਚੀ ਮਾਨੋ, ਪਾਵੈ ਸਾਚੀ ਮਾਣੋ, ਮਰਨ ਮੁਨਸਾ ਸੂਰਿਆ ਹੱਕ ਹੈ, ਮਰਨ ਮੁਨਸਾ ਸੂਰਿਆ ਹੱਕ ਹੈ। ਜੋ ਹੋਏ ਮਰਨ, ਜੋ ਹੋਏ ਮਰਨ ਪਰਮਾਣੂ, ਮਰਨ ਮੁਨਸਾ ਸੂਰਿਆ ਹੱਕ ਹੈ, ਮਰਨ ਮੁਨਸਾ ਸੂਰਿਆ ਹੱਕ ਹੈ। ਦਰਗਹਿ ਮਾਨ ਪਾਵੈ ਪਤ ਸਿਉ ਜਾਵੈ, ਦਰਗਹਿ ਮਾਨ ਪਾਵੈ ਪਤ ਸਿਉ ਜਾਵੈ, ਆਗੈ ਦੂਖ ਨ ਲਾਗੈ, ਆਗੈ ਦੂਖ ਨ ਲਾਗੈ। ਕਰ ਏਕ ਧਿਆਵੈ ਤਾ ਫਲ ਪਾਵੈ, ਕਰ ਏਕ ਧਿਆਵੈ ਤਾ ਫਲ ਪਾਵੈ, ਜਿਤ ਸੇਵੀਐ ਭਉ ਭਾਗੈ, ਜਿਤ ਸੇਵੀਐ ਭਉ ਭਾਗੈ। ਮਰਨ ਮੁਨਸਾ ਸੂਰਿਆ ਹੱਕ ਹੈ, ਮਰਨ ਮੁਨਸਾ ਸੂਰਿਆ ਹੱਕ ਹੈ। ਮਰਨ ਪਰਵਾਣੋ, ਹੋਏ ਮਰਨ ਪਰਵਾਣੋ, ਮਰਨ ਮੁਨਸਾ ਸੂਰਿਆ ਹੱਕ ਹੈ, ਮਰਨ ਮੁਨਸਾ ਸੂਰਿਆ ਹੱਕ ਹੈ। ਊਚਾ ਨਹੀਂ ਕਹਿਣਾ ਮਨ ਮੈਂ ਰਹਿਣਾ, ਊਚਾ ਨਹੀਂ ਕਹਿਣਾ, ਮਨ ਮੈਂ ਰਹਿਣਾ। ਆਪੇ ਜਾਣ ਜਾਣੋ, ਆਪੇ ਜਾਣ ਜਾਣੋ, ਮਰਨ ਮੂਨਸਾ ਸੂਰਿਆ ਵਤ ਗੈ। ਮਰਨ ਮੂਨਸਾ ਸੂਰਿਆ ਵਤ ਗੈ, ਜੋ ਮਰੇ ਪਰਮਾਣੂ, ਜੋ ਹੋਏ ਮਰੈ ਪਰਮਾਣੂ। ਮਰਨ ਮੂਨਸਾ ਸੂਰਿਆ ਵਤ ਗੈ, ਮਰਨ ਮੂਨਸਾ ਸੂਰਿਆ ਵਤ ਗੈ, ਜੋ ਹੋਏ ਮਰਨ ਪਰਮਾਣੂ, ਜੋ ਹੋਏ ਮਰਨ ਪਰਮਾਣੂ। ਮਰਨ ਮੂਨਸਾ ਸੂਰਿਆ ਵਤ ਗੈ, ਮਰਨ ਮੂਨਸਾ ਸੂਰਿਆ ਵਤ ਗੈ।
ਵਾਹਿਗੁਰੂ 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 ਵਾਹਿਗੁਰੂ।
ਬਾਬਾ ਤਾਰਾ ਸਿੰਘ, ਹੋਰ ਬਹੁਤ ਸਾਰੇ ਸਿੰਘ ਤੇ ਸਿੰਘਣੀਆਂ ਜਿਹੜੇ ਸ਼ਹੀਦੀਆਂ ਪਾ ਗਏ ਸਨ। ਸੋ ਉਹਨਾਂ ਦੀਆਂ ਸ਼ਹੀਦੀਆਂ ਨੂੰ ਸਾਡੀਆਂ ਸਦਾ ਹੀ ਨਮਸਕਾਰਾਂ ਲਈ ਸਾਡਾ ਸਿਰ ਝੁਕਦਾ। ਉਹ ਵੀ ਮਾਵਾਂ ਦੇ ਪੁੱਤ ਸਨ, ਜਿਨ੍ਹਾਂ ਦੀਆਂ ਛਾਤੀਆਂ ਦੇ ਉੱਤੇ ਉਸ ਸਮੇਂ ਦੀ ਹਕੂਮਤ ਦੀ ਫੌਜ ਨੇ ਆਪਣੇ ਬੂਟ ਰੱਖ ਰੱਖ ਕੇ ਅੰਨ੍ਹੇਵਾਹ ਜਿਹੜੀਆਂ ਗੋਲੀਆਂ ਚਲਾਈਆਂ ਵੀ ਕਿਤੇ ਜਿਉਂਦੇ ਨਾ ਹੋਣ, ਵੀ ਇਹ ਕਿਤੇ ਫਿਰ ਉੱਠ ਕੇ ਲੜਨ ਨਾ ਲੱਗ ਪੈਣ। ਇੱਥੇ ਆਪ ਜੀ ਜਾਣਦੇ ਹੋ ਨਾ, ਜਦੋਂ ਆਪਾਂ ਦਰਬਾਰ ਸਾਹਿਬ ਜੀ ਦਰਸ਼ਨ ਕਰਦੇ ਹਾਂ ਤੇ ਨਿਸ਼ਾਨ ਸਾਹਿਬਾਂ ਦੇ ਨਾਲ ਉੱਥੇ ਜਿੱਥੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੇ ਆਪਣੀ ਜਿਹੜੀ ਸ਼ਹੀਦੀ ਦਿੱਤੀ, ਕੁਰਬਾਨੀ ਦਿੱਤੀ, ਉਹ ਪੱਥਰ ਗੁਰਮੁਖ ਪਿਆਰੇ ਪੁਕਾਰੇ ਸਨ। ਕਹਿੰਦੇ ਭਾਈ ਸਾਹਿਬ ਜੀ ਦੀ ਬਹੁਤ ਗੋਲੀਆਂ ਲੱਗੀਆਂ ਸਨ ਸਰੀਰ ਦੇ ਉੱਤੇ। ਤੇ ਜਦੋਂ ਫਿਰ ਫੌਜ ਦੇ ਆਏ ਨਾ ਬੰਦੇ, ਉਹਨਾਂ ਨੇ ਦੇਖਿਆ, ਪਹਿਲਾਂ ਠੁੱਡੇ ਮਾਰੇ, ਜਦੋਂ ਫਿਰ ਡਿੱਗ ਪਏ ਨਿਢਾਲ ਹੋ ਕੇ, ਤੇ ਉਹਨਾਂ ਫਿਰ ਬਹੁਤ ਸਾਰੀਆਂ ਗੋਲੀਆਂ ਨਾ ਅੰਨ੍ਹੇਵਾਹ ਉਹਨਾਂ ਦੇ ਸਰੀਰ ਦੇ ਉੱਤੇ ਚਲਾਈਆਂ। ਇਹ ਕਿਹੜਾ ਕਾਨੂੰਨ ਹੈ ਕਿ ਜਿਹੜਾ ਇੱਕ ਨਿਹੱਥੇ ਬੰਦੇ ਨੂੰ, ਜਾਂ ਆਪਾਂ ਕਹੀਏ ਵੀ ਜਿਹੜਾ ਸ਼ਹੀਦੀ ਪ੍ਰਾਪਤ ਕਰ ਚੁੱਕਿਆ, ਉਹਦੇ ਸਰੀਰ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਜਾਣ? ਸੋ ਸਾਧ ਸੰਗਤ, ਸਤਿਗੁਰ ਪਾਤਸ਼ਾਹ ਮਹਾਰਾਜ ਮਿਹਰ ਕਰਨ, ਆਪਾਂ ਸਾਰੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਿਆ ਕਰੀਏ। ਘਰਾਂ ਦੇ ਵਿੱਚ ਵੀ ਐਸੇ ਜੋ ਇਤਿਹਾਸ ਨੇ ਆਪਾਂ ਵੀ ਸੁਣਿਆ ਕਰੀਏ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਇਆ ਕਰੀਏ। ਇਹ ਨਹੀਂ ਕਿ ਉੱਨੀ ਸੌ ਚੁਰਾਸੀ ਦਾ, ਪੁਰਾਤਨ ਸਮੇਂ ਤੋਂ ਹੀ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਸਨ ਤੇ ਸਿੱਖਾਂ ਨੇ ਤਾਂ ਉਦੋਂ ਵੀ ਕਹਿ ਦਿੱਤਾ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਤੂੰ ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਈ। ਤੇ ਜਿਵੇਂ ਜਿਵੇਂ ਤੂੰ ਸਾਨੂੰ ਵੱਢੇਂਗਾ, ਉਵੇਂ ਉਵੇਂ ਫਸਲਾਂ ਫਿਰ ਤੋਂ ਜਿਹੜੀਆਂ ਹਰੀਆਂ ਭਰੀਆਂ ਹੋਣਗੀਆਂ, ਦੂਣੀਆਂ ਚੌੜੀਆਂ ਹੋਣਗੀਆਂ। ਸੋ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਇਤਿਹਾਸਕ ਦਿਹਾੜਿਆਂ ਨੂੰ ਅਸੀਂ ਸਦਾ ਹੀ ਇਸ ਇਤਿਹਾਸ ਨੂੰ ਮਨ ਦੇ ਵਿੱਚ ਵਸਾ ਕੇ ਰੱਖਿਆ ਕਰੀਏ ਕਿ ਸਾਡੇ ਵੱਡੇ ਵਡੇਰਿਆਂ ਨੇ ਸਿੱਖੀ ਦੀ ਖਾਤਰ, ਗੁਰੂ ਦੇ ਅਸਥਾਨਾਂ ਦੀ ਖਾਤਰ ਕਿਤਨੀਆਂ ਮਹਾਨ ਸ਼ਹੀਦੀਆਂ ਦੇ। ਬਾਣੀ ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਸਰਵਣ ਕਰੀਏ ਜੀ।